ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਹਾਲ ਹੀ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਜਮਾਤ ਦਾ ਜਿਹੜਾ ਨਤੀਜਾ ਘੋਸ਼ਿਤ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਸ਼ਹਿਰ ਦੇ ਭਾਈ ਬਿਧੀ ਚੰਦ ਛੀਨਾ ਸਕੂਲ ਨੇ ਬਹੁਤ ਵੱਡੇ ਜਿਹੜੇ ਮੁਕਾਮ ਹਾਸਲ ਕੀਤੇ ਨੇ। ਇਹਨਾਂ ਨੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਵਧੀਆ ਅੰਕ ਜਿਹੜੇ ਆ ਹਾਸਲ ਕੀਤੇ ਨੇ। ਸਾਡੇ ਨਾਲ ਉੱਥੋਂ ਦੇ ਜਿਹੜੇ ਸਟੂਡੈਂਟਸ ਨੇ ਉਹ ਵੀ ਮੌਜੂਦ ਨੇ, ਟੀਚਰ ਸਾਹਿਬਾਨ ਵੀ ਮੌਜੂਦ ਨੇ ਔਰ ਮੈਡਮ ਵੀ ਮੌਜੂਦ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰਿਜ਼ਲਟ ਬਾਰੇ ਕੀ ਕਹਿੰਦੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਬੱਚੇ ਦੇ ਵਿੱਚ, ਇਸ ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਨੰਬਰ ਹਾਸਲ ਕੀਤੇ, ਹਾਈਐਸਟ 94% ਜਿਹੜੇ ਆ ਮਾਰਕਸ ਆਏ ਨੇ। ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਜੈਸਮੀਨ ਕੌਰ।
ਹਾਂਜੀ ਬੇਟਾ, ਕਿੰਨੇ ਪਰਸੈਂਟ ਮਾਰਕਸ ਆਏ ਆ?
86 ਪਰਸੈਂਟੇਜ ਮਾਰਕਸ ਆਏ ਮੇਰੇ।
ਤੇ ਬੇਟਾ, ਕੀ ਕਰਨਾ ਚਾਹੁੰਦੇ ਹੋ ਅੱਗੇ ਹੋ ਕੇ?
ਅੱਗੇ ਮੈਂ ਹੁਣ ਲਾਇਰ ਦਾ ਕੋਰਸ ਕਰਨਾ ਚਾਹੁੰਦੀ ਹਾਂ, ਜੋ ਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ।
ਬੇਟਾ, ਬਹੁਤ ਸਾਰੇ ਤੁਹਾਡੇ ਫਰੈਂਡਸ ਦੇਖ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮਿਹਨਤ ਕਰੋ, ਜਿੰਨੀ ਹੋ ਸਕੇ ਪੜ੍ਹਾਈ ਕਰੋ, ਟੀਚਰਸ ਦੀ ਸਿੱਖਿਆ ਲਓ, ਜਿੰਨਾ ਹੋ ਸਕੇ ਰੂਲਸ ਫੋਲੋ ਕਰੋ ਟੀਚਰਸ ਦੇ, ਬਸ।
ਹਾਂਜੀ ਬੱਚੇ, ਤੁਹਾਡਾ ਨਾਂ?
ਪੁਨੀਤ ਕੌਰ।
ਹਾਂਜੀ, ਕਿੰਨੇ ਪਰਸੈਂਟ ਆਏ?
90%।
ਕੀ ਕਹਿਣਾ ਚਾਹੋਗੇ ਆਪਣੇ ਫਰੈਂਡਸ ਨੂੰ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਫਸਟ ਆਫ ਆਲ ਤੇ ਨਿਰੰਤਰ ਰਹੋ ਕਿ ਜਿੰਨਾ ਵੀ ਪੜ੍ਹਨਾ ਰੋਜ਼ ਪੜ੍ਹੋ, ਆਪਣਾ ਇੱਕ ਟਾਈਮ ਟੇਬਲ ਬਣਾਓ, ਪਲੱਸ ਕਿ ਆਪਣੇ ਜਿਹੜੇ ਟੀਚਰਸ ਨੇ ਉਹਨਾਂ ਦਾ ਕਹਿਣਾ ਜ਼ਰੂਰ ਮੰਨੋ।
ਬੇਟਾ, ਜਿਹੜੇ ਤੁਹਾਡੇ ਮਾਰਕਸ ਆਏ ਆ 90%, ਇਹਦੇ ਵਿੱਚ ਕਿਹਦਾ ਜ਼ਿਆਦਾ ਰੋਲ ਸਮਝਦੇ ਹੋ, ਪੇਰੈਂਟਸ ਦਾ, ਤੁਹਾਡਾ ਜਾਂ ਟੀਚਰਸ ਦਾ?
ਇਹ ਸਾਰਿਆਂ ਦਾ ਹੀ ਰੋਲ ਹੈ। ਮੇਨਲੀ ਸਾਡੇ ਰਿਸਪੈਕਟਡ ਪ੍ਰਿੰਸੀਪਲ ਜਸਪ੍ਰੀਤ ਕੌਰ ਛੀਨਾ, ਇਹਨਾਂ ਦਾ ਹੀ ਜ਼ਿਆਦਾ ਰੋਲ ਹੈ। ਬਾਕੀ ਪੇਰੈਂਟਸ, ਟੀਚਰਸ ਦਾ ਵੀ ਰੋਲ ਹੈਗਾ ਆ।
ਵੱਡੇ ਹੋ ਕੇ ਕੀ ਬਣਨਾ ਚਾਹੋਗੇ?
ਜੱਜ।
ਸਕੂਲ ਦਾ ਨਾਮ ਰੋਸ਼ਨ ਕਰਨਾ ਚਾਹੋਗੇ?
ਹਾਂਜੀ।
ਸਾਡੇ ਨਾਲ ਹੋਰ ਵੀ ਬੱਚੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਰਿਜ਼ਲਟ ਤੇ ਕੀ ਕਹਿੰਦੇ ਨੇ। ਹਾਂਜੀ ਬੱਚੇ, ਕੀ ਨਾਂ?
ਸਹਿਜਲਦੀਪ ਕੌਰ।
ਹਾਂਜੀ, ਕਿੰਨੇ ਮਾਰਕਸ ਆਏ?
86।
ਬੇਟਾ, ਕੀ ਬਣਨਾ ਚਾਹੋਗੇ ਵੱਡੇ ਹੋ ਕੇ?
ਟੀਚਰ ਬਣਨਾ ਚਾਹਾਂਗੀ।
ਕੀ ਮੈਸੇਜ ਦੇਣਾ ਚਾਹੋਗੇ ਆਪਣੇ ਫਰੈਂਡਸ ਨੂੰ?
ਕਿ ਜ਼ਿਆਦਾ ਤੋਂ ਜ਼ਿਆਦਾ ਪੜ੍ਹੋ, ਪੜ੍ਹਾਈ ਨਾਲ ਹੀ ਤੁਸੀਂ ਆਪਣੇ ਸੁਪਨੇ ਲੈ ਸਕਦੇ ਹੋ, ਹਾਸਿਲ ਕਰ ਸਕਦੇ ਹੋ।
ਸਕੂਲ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ ਬਾਰੇ ਇੱਥੇ ਸਾਰੀਆਂ ਟੀਚਰਾਂ ਬਹੁਤ ਵਧੀਆ ਪੜ੍ਹਾਉਂਦੀਆਂ ਆ, ਹਰ ਚੀਜ਼ ਸਮਝਾਉਂਦੀਆਂ ਆ, ਐਕਸਪਲੇਨ ਕਰਦੀਆਂ ਅਤੇ ਬਹੁਤ ਵਧੀਆ ਸਕੂਲ ਹੈ।
ਹਾਂਜੀ ਬੱਚੇ, ਆਪਾਂ ਮੁੰਡਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਬੇਟਾ।
ਹਾਂਜੀ ਬੇਟਾ, ਕੀ ਨਾਂ?
ਸਾਹਿਬਪ੍ਰੀਤ ਸਿੰਘ।
ਕਿੰਨੇ ਮਾਰਕਸ ਆਏ ਆ?
78%।
ਕੀ ਕਹਿਣਾ ਚਾਹੋਗੇ ਇਸ ਸਕੂਲ ਬਾਰੇ? ਕਿਸ ਤਰ੍ਹਾਂ ਦਾ ਸਕੂਲ ਹੈ, ਕਿਸ ਤਰ੍ਹਾਂ ਦਾ ਸਟਾਫ ਹੈਗਾ?
ਬਹੁਤ ਵਧੀਆ ਸਕੂਲ ਆ, ਬਹੁਤ ਵਧੀਆ ਸਟਾਫ ਆ, ਮਿਹਨਤ ਨਾਲ ਪੜ੍ਹਾਉਂਦੇ ਨੇ, ਸਮਝਾਉਂਦੇ ਨੇ ਪਿਆਰ ਦੇ ਨਾਲ। ਹਾਂਜੀ।
ਕੀ ਕਹਿਣਾ ਚਾਹੋਗੇ ਆਪਣੇ ਫਰੈਂਡਸ ਨੂੰ?
ਜੋ ਵੱਧ ਤੋਂ ਵੱਧ ਪੜ੍ਹਾਈ ਕਰੋ ਤੇ ਆਪਣਾ ਟਾਈਮ ਟੇਬਲ ਜਿਹੜਾ ਬਣਾਓ।
ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੇ ਦੱਸਿਆ ਹੈ ਕਿ ਪੜ੍ਹਾਈ ਕਰੋ, ਮਿਹਨਤ ਕਰੋ, ਉੱਚੇ ਮੁਕਾਮ ਹਾਸਲ ਕਰੋ। ਸਾਡੇ ਨਾਲ ਇੱਥੋਂ ਦੇ ਜਿਹੜੇ ਟੀਚਰ ਸਾਹਿਬਾਨ ਆ, ਉਹ ਵੀ ਮੌਜੂਦ ਨੇ, ਨਾਲ ਨਾਲ ਜਿਹੜੇ ਸਕੂਲ ਦੇ ਓਨਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਇੱਕ ਹੋਰ ਲੜਕੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਬੇਟਾ, ਕੀ ਨਾਮ ਆਪਣਾ?
ਸਵਰਨਾ।
ਸਵਰਨਾ ਜੀ, ਕਿੰਨੇ ਮਾਰਕਸ ਆਏ ਆ?
ਮੇਰੇ 86 ਪਰਸੈਂਟੇਜ ਆਈ ਆ।
ਰਿਜ਼ਲਟ ਤੁਸੀਂ ਦੇਖਿਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਮਹਿਸੂਸ ਹੋਣ ਡਿਆ ਆ।
ਪੇਰੈਂਟਸ ਕੀ ਆਸ ਕਰਦੇ ਨੇ ਹੋਰ ਅੱਗੇ ਤੋਂ?
ਮੇਰੇ ਪੇਰੈਂਟਸ ਬਸ ਇਹੀ ਕਹਿੰਦੇ ਆ ਕਿ ਅੱਗੇ ਤੋਂ ਹੋਰ ਜ਼ਿਆਦਾ ਮਿਹਨਤ ਕਰਨੀ ਆ ਅਤੇ ਸਾਡਾ ਨਾਮ ਰੋਸ਼ਨ ਕਰਨਾ ਆ।
ਆਪਣੇ ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਵੱਧ ਤੋਂ ਵੱਧ ਪੜ੍ਹੋ, ਮਿਹਨਤ ਕਰੋ ਤਾਂ ਕਿ ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕੋ।
ਸਕੂਲ ਬਾਰੇ?
ਸਕੂਲ ਸਾਡਾ ਬਹੁਤ ਜ਼ਿਆਦਾ ਵਧੀਆ ਆ, ਇੱਥੋਂ ਦੇ ਟੀਚਰ ਸਾਰਿਆਂ ਨਾਲ ਕੋਆਪਰੇਟਿਵ ਆ, ਬਸ।
ਹਾਂਜੀ, ਮੈਮ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਮੈਮ ਕੀ ਕਹਿਣਾ ਚਾਹੁੰਦੇ ਨੇ ਇਸ ਰਿਜ਼ਲਟ ਤੇ। ਜੀ ma'am.
Respected Principal Ma'am, Mrs. Jaspreet Kaur Sheena, school management, dedicated staff, proud parents, and our brilliant students, a very good morning to all of you. I am Harpreet Kaur. I am a lecturer of chemistry. My qualification is MSc Chemistry. It is with immense pride and joy that I stand before you today to share the outstanding performance of our 10th class student on behalf of Bhai Bidhi Chand Chhina Public Senior Secondary School, Alechak. It extend my heartfelt congratulations to each of the students for their remarkable performance in the board examination. Our dedicated teaching staff has worked tirelessly beyond going call of duty to guide, inspire these students. Once again, congratulations to each of these students and thank you to Mrs. Jaspreet Kaur Sheena who made this possible. Thank you and all the best.
ਇਹ ਸਨ ਸਾਡੇ ਨਾਲ ਸਕੂਲ ਦੇ ਜਿਹੜੇ ਟੀਚਰ ਸਾਹਿਬਾਨ। ਸਾਡੇ ਨਾਲ ਹੁਣ ਸਕੂਲ ਦੇ ਪ੍ਰਿੰਸੀਪਲ ਜਸਪ੍ਰੀਤ ਕੌਰ ਛੀਨਾ ਮੈਡਮ ਵੀ ਮੌਜੂਦ ਨੇ। ਉਹਨਾਂ ਕੋਲ ਵੀ ਪੁੱਛਦੇ ਹਾਂ ਕਿ ਰਿਜ਼ਲਟ ਬਾਰੇ ਕੀ ਕਹਿੰਦੇ ਨੇ, ਕਿਉਂਕਿ ਇਸ ਸਕੂਲ ਦੇ ਬਹੁਤ ਮੱਲਾਂ ਮਾਰੀਆਂ ਨੇ, ਬਹੁਤ ਤਗੜੇ ਅਫਸਰ ਜਿਹੜੇ ਇੱਥੋਂ ਹੋ ਕੇ ਗਏ ਨੇ। ਜੀ ਮੈਡਮ, ਬਹੁਤ ਬਹੁਤ ਮੁਬਾਰਕਾਂ ਪਹਿਲਾਂ।
Thank you ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਸਾਡੇ ਸਕੂਲ ਦੇ ਚੰਗੇ ਰਿਜ਼ਲਟ ਆਉਣ 'ਤੇ।
ਮੈਡਮ, ਪਹਿਲਾਂ 12ਵੀਂ ਜਮਾਤ ਦਾ ਰਿਜ਼ਲਟ ਬਹੁਤ ਵਧੀਆ, ਦਾ ਰਿਜ਼ਲਟ ਬਹੁਤ ਵਧੀਆ, ਹੁਣ 10ਵੀਂ ਜਮਾਤ ਦਾ ਰਿਜ਼ਲਟ ਹਰ ਵਾਰ ਦੀ ਤਰ੍ਹਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਬਹੁਤ ਅੱਛਾ ਲੱਗਦਾ ਹੈ ਸਾਨੂੰ। ਤੇ ਇੱਕ ਕਿਸਮ ਦਾ ਸੋਚੋ ਤੇ ਨਸ਼ਾ ਹੁੰਦਾ ਹੈ ਕਿ ਜਦੋਂ ਵੀ ਸਾਡਾ ਕੋਈ ਅੱਛਾ ਰਿਜ਼ਲਟ ਆਉਂਦਾ ਹੈ ਜਾਂ ਕੋਈ ਅੱਛਾ ਬੱਚਾ ਸਾਡਾ ਅੱਛੀ ਪੋਜੀਸ਼ਨ ਤੇ ਜਾਂਦਾ ਹੈ, ਤੇ ਸਾਨੂੰ ਉਸ ਟਾਈਮ ਦੇ ਉੱਤੇ ਬਹੁਤ ਹੀ ਪ੍ਰਾਊਡ ਫੀਲ ਹੁੰਦਾ। ਆਪਣੀ ਮਿਹਨਤ ਜਿਹੜੀ ਕੀਤੀ ਹੁੰਦੀ ਆ, ਸਾਨੂੰ ਐਵੇਂ ਲੱਗਦਾ ਹੈ ਕਿ ਸਾਡੀ ਮਿਹਨਤ ਦਾ ਜਿਹੜਾ ਵਾ ਉਹ ਮੁੱਲ ਪੈ ਗਿਆ ਹੈ। ਫਿਲਹਾਲ ਹੀ ਹੁਣ ਤੁਹਾਨੂੰ ਮੈਂ ਦੱਸਣਾ ਚਾਹਾਂਗੀ ਕਿ ਮੇਰੇ ਕੋਲ ਇੱਥੇ ਇੱਕ ਯੁੱਧਵੀਰ ਲੜਕਾ ਸੀ, ਜਿਹੜਾ ਕਿ ਮੇਰੇ ਸਕੂਲ ਚੋਂ ਹੀ ਪੜ੍ਹਿਆ ਸੀ ਤੇ ਉਸਨੇ ਪੰਜਾਬ ਪੁਲਿਸ ਦੇ ਵਿੱਚ ਟੈਸਟ ਦਿੱਤਾ ਸੀ। ਉਸ ਦਾ ਪੂਰੇ ਪੰਜਾਬ ਦੇ ਵਿੱਚੋਂ 18ਵਾਂ ਰੈਂਕ ਆਇਆ ਸੀ ਤੇ ਮੇਰੇ ਸਕੂਲ ਦਾ ਉਹ ਬੱਚਾ ਸਿੱਧਾ ਸਬ ਇੰਸਪੈਕਟਰ ਗਿਆ ਸੀ। ਫਿਲਹਾਲ ਹੀ ਹਮਰਾਜਪੁਰ ਦੀ ਲੜਕੀ ਸੀ ਇੱਕ ਮੇਰੇ ਕੋਲ, ਉਹ ਵੀ ਪੜ੍ਹੀ ਸੀ, ਉਹ ਵੀ ਰੀਸੈਂਟਲੀ ਅਜੇ ਡਾਇਰੈਕਟ ਹੈੱਡ ਕਾਂਸਟੇਬਲ ਗਈ ਆ। ਇਸ ਵਾਸਤੇ ਜਦੋਂ ਇਹਨਾਂ ਬੱਚਿਆਂ ਦੀਆਂ ਬੁਲੰਦੀਆਂ ਦੇਖੀ ਦੀਆਂ ਤੇ ਫਿਰ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਕੋਸ਼ਿਸ਼ ਕਰੀਦੀ ਆ ਕਿ ਵੱਧ ਤੋਂ ਵੱਧ ਅਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਬੱਚਿਆਂ ਨੂੰ ਹੋਰ ਵੀ ਅੱਗੇ ਲੈ ਕੇ ਜਾ ਸਕੀਏ। ਮੈਂ ਬੜੇ ਹੀ ਪ੍ਰਾਊਡ ਫੀਲ ਕਰਦੀ ਹਾਂ ਕਿ ਇਹ ਬੱਚੀ ਜਿਹੜੀ ਆ ਅੱਜ ਮੇਰੀ ਟੀਚਰ ਕੈਮਿਸਟਰੀ ਐਮਐਸਸੀ, ਇਹ ਮੇਰੇ ਸਕੂਲ ਦੀ ਨਰਸਰੀ ਕਲਾਸ ਤੋਂ ਸਟੂਡੈਂਟ ਸੀ ਔਰ ਇੰਨੀ ਅੱਛੀ ਟੀਚਰ ਬਣ ਕੇ ਆਈ ਆ ਕਿ ਮੈਂ ਸੋਚਦੀ ਹਾਂ, ਜਿਸ ਤਰ੍ਹਾਂ ਕਿ ਅੱਜ ਸਹਿਜਪ੍ਰੀਤ ਨੇ ਵੀ ਕਿਹਾ ਕਿ ਮੈਂ ਟੀਚਰ ਬਣਨਾ ਚਾਹੁੰਦੀ ਹਾਂ, ਤੇ ਮੈਂ ਚਾਹੁੰਦੀ ਹਾਂ ਕਿ ਮੇਰੀ ਪਨੀਰੀ ਦੇ ਵਿੱਚੋਂ ਅੱਛੇ ਅੱਛੇ ਟੀਚਰ ਬਣ ਕੇ ਮੇਰੇ ਸਕੂਲ ਦੇ ਵਿੱਚ ਆਉਣ ਤੇ ਮੇਰੇ ਆਉਣ ਵਾਲੇ ਬੱਚਿਆਂ ਨੂੰ ਇਹਦੋਂ ਵੀ ਵੱਧ ਅੱਛੀ ਤੋਂ ਅੱਛੀ ਐਜੂਕੇਸ਼ਨ ਦੇ ਸਕਣ।
ਮੈਡਮ, ਗੱਲ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਦੇ ਅਗਰ ਟੌਪ ਸਕੂਲਾਂ ਦੀ ਗੱਲ ਕਰੀਏ ਤੇ ਭਾਈ ਬਿਧੀ ਚੰਦ ਛੀਨਾ ਦਾ ਸਕੂਲ ਜਿਹੜਾ ਆ ਟੌਪ ਤੇ ਆਉਂਦਾ ਹੈ ਤੇ ਹਰ ਕਿਸੇ ਦੀ ਜ਼ੁਬਾਨ ਤੇ ਹੈ, ਤੇ ਕਿਸ ਤਰ੍ਹਾਂ ਦਾ ਲੱਗਦਾ ਹੈ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਜੀ, ਭਾਈ ਬਿਧੀ ਚੰਦ ਛੀਨਾ ਸਕੂਲ ਅਸੀਂ ਆਪਣੇ ਵੱਡ ਵਡੇਰਿਆਂ ਦੇ ਨਾਂ ਤੇ ਰੱਖਿਆ ਸੀਗਾ। ਸਾਰੀ ਦੁਨੀਆ ਭਾਈ ਬਿਧੀ ਚੰਦ ਛੀਨਾ ਜੀ ਨੂੰ ਜਾਣਦੀ ਹੈ ਤੇ ਸੋ ਉਹਨਾਂ ਦੀ ਜਿਹੜੀ ਸੀ ਉਹ ਹਿੰਮਤ ਇਹੀ ਸੀ ਕਿ ਉਹਨਾਂ ਨੇ ਜਿਹੜੇ ਕਾਬਲ ਕੰਧਾਰ ਦੇ ਸਿਰੇ ਸੀਗੇ ਘੋੜੇ, ਉਹ ਚੋਰੀ ਹੋਏ, ਉਹ ਛੀਨ ਕੇ ਲਿਆ ਕੇ ਤੇ ਜਦੋਂ ਗੁਰੂ ਸਾਹਿਬ ਨੂੰ ਵਾਪਸ ਕੀਤੇ ਤਾਂ ਉਹਨਾਂ ਨੇ ਅੱਗੋਂ ਹੱਥ ਫੈਲਾ ਕੇ ਉਹਨਾਂ ਨੂੰ ਕਿਹਾ, ਜਦ ਕਿ ਉਹ ਹਿੰਦੂ ਫੈਮਿਲੀ ਵਿੱਚੋਂ ਸੀਗੇ, ਤੇ ਉਹਨਾਂ ਨੇ ਕਿਹਾ ਸੀਗਾ, "ਭਾਈ ਬਿਧੀ ਚੰਦ ਛੀਨਾ, ਸਾਡਾ ਸੀਨਾ।" ਸੋ ਅਸੀਂ ਐਸੇ ਸ਼ਖਸ ਦੇ ਨਾਲ ਜੁੜੇ ਹੋਏ ਹਾਂ ਜਿਨ੍ਹਾਂ ਦੇ ਨਾਂ ਤੇ ਇਹ ਸੰਸਥਾ ਚਲਾ ਰਹੇ ਹਾਂ। ਆਸ ਕਰਦੇ ਹਾਂ ਕਿ ਛੀਨਾ ਜੀ ਹਮੇਸ਼ਾ ਸਾਡੇ ਨਾਲ ਨੇ ਤੇ ਸਾਡੀਆਂ ਇਹਨਾਂ ਬੁਲੰਦੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹਿਣਗੇ ਤੇ ਅਸੀਂ ਵੀ ਆਪਣੀਆਂ ਜਿਹੜੀਆਂ ਪੋਜੀਸ਼ਨਾਂ ਵਾ ਉਹਨਾਂ ਨੂੰ ਇਸੇ ਤਰ੍ਹਾਂ ਹੀ ਖੋਹ ਕੇ ਲੈ ਕੇ ਆਉਂਦੇ ਰਵਾਂਗੇ।
ਜੀ ਬਿਲਕੁਲ। ਮੈਡਮ, ਇੱਕ ਹੋਰ ਸਵਾਲ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਤਾਂ ਸਭ ਨੂੰ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਸਭ ਤੋਂ ਜ਼ਰੂਰੀ ਹੈ ਤੁਹਾਡੀ ਹਿੰਮਤ, ਪੰਕਚੁਅਲਿਟੀ, ਸਕੂਲ ਦੇ ਵਿੱਚ ਪੜ੍ਹ ਰਹੇ ਬੱਚਿਆਂ ਦੀ ਅਟੈਂਡੈਂਸ, ਪੜ੍ਹਾਉਣ ਵਾਲੇ ਟੀਚਰਾਂ ਦੀ ਜਿਹੜੀ ਆ ਉਹ ਅਟੈਂਸ਼ਨ ਕਿ 24 ਘੰਟੇ ਇਹ ਹੋਣੀ ਚਾਹੀਦੀ ਆ ਕਿ ਅਸੀਂ ਆਪਣੀ ਕਲਾਸ ਦੇ ਵਿੱਚ ਇੱਕ ਸੈਕਿੰਡ ਵੀ ਜਿਹੜਾ ਵਾ ਉਹਨੂੰ ਵੇਸਟ ਨਾ ਕਰੀਏ ਤੇ ਬੱਚੇ ਇਹ ਸੋਚਣ ਕਿ ਸਾਡੇ ਟੀਚਰਸ ਪੜ੍ਹਾ ਰਹੇ ਆ ਤੇ ਅਸੀਂ ਆਪਣਾ ਇੱਕ ਵੀ ਜਿਹੜਾ ਵਾ ਲੈਕਚਰ ਉਹਨੂੰ ਮਿਸ ਨਾ ਕਰੀਏ। ਜਦੋਂ ਅਸੀਂ ਕੰਟੀਨਿਊ ਚੱਲਦੇ ਹਾਂ ਤੇ ਉਸ ਟਾਈਮ ਦੇ ਉੱਤੇ ਵਾਹਿਗੁਰੂ ਵੀ ਸਾਡੇ ਨਾਲ ਸਹਾਈ ਹੁੰਦਾ। ਕਿਉਂ ਸਾਡੀ ਗੁਰਬਾਣੀ ਵਿੱਚ ਵੀ ਕਿਹਾ ਜਾਂਦਾ, ਨਿਤਨੇਮ ਰੋਜ਼ ਜ਼ਰੂਰੀ ਹੈ। ਜੇ ਨਿਤਨੇਮ ਰੋਜ਼ ਜ਼ਰੂਰੀ ਹੈ ਤੇ ਐਜੂਕੇਸ਼ਨ ਜਿਹੜੀ ਆ ਉਹ ਉਹਦੇ ਨਾਲੋਂ ਵੀ ਜ਼ਰੂਰੀ ਹੈ। ਇਸ ਵਾਸਤੇ ਸਾਡੀ ਜਿਹੜੀ ਐਜੂਕੇਸ਼ਨ ਆ ਉਹ ਵੀ ਇੱਕ ਪਾਰਟ ਆਫ ਲਾਈਫ ਸਾਡੀ ਗੁਰਬਾਣੀ ਦਾ। ਤੇ ਜੇ ਅਸੀਂ ਉਸ ਰਾਹ ਤੇ ਚੱਲੀਏ ਤੇ ਫਿਰ ਵੀ ਮਿਹਨਤ ਬਹੁਤ ਜ਼ਰੂਰੀ ਆ, ਜੇ ਅਸੀਂ ਟੀਚਰਸ ਦੇ ਪੜ੍ਹਾਈ ਤੇ ਚੱਲੀਏ ਤੇ ਫਿਰ ਵੀ ਰਾਹ ਬਹੁਤ ਜ਼ਰੂਰੀ ਆ। ਇਸ ਵਾਸਤੇ ਹਿੰਮਤ ਹੀ ਹੈ, ਕੋਸ਼ਿਸ਼ ਹੀ ਹੈ। ਔਰ ਮੈਂ ਬੱਚਿਆਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹਾਂਗੀ ਕਿ ਬੱਚਿਆਂ ਨੂੰ ਨਿਰੰਤਰ ਯਤਨ ਕਰਦੇ ਰਹਿਣਾ ਚਾਹੀਦਾ। ਇੱਕ ਪਲ, ਇੱਕ ਸਕਿੰਟ ਵੀ ਆਪਣਾ ਜਿਹੜਾ ਵਾ ਉਹਨੂੰ ਵੇਸਟ ਨਹੀਂ ਹੋਣਾ ਚਾਹੀਦਾ, ਆਪਣੀ ਪੜ੍ਹਾਈ ਦੇ ਵਿੱਚ ਲਾਉਣਾ ਚਾਹੀਦਾ। ਜਿਹੜੇ ਬੱਚੇ 18-18 ਘੰਟੇ ਪੜ੍ਹਦੇ ਨੇ, ਉਹੀ ਬੱਚੇ ਜਾ ਕੇ ਇਹਨਾਂ ਬੁਲੰਦੀਆਂ ਦੇ ਉੱਤੇ ਜਿਹੜੇ ਆ ਉਹ ਕਾਮਯਾਬ ਹੁੰਦੇ ਨੇ। ਮੇਰੀ ਜਿਹੜੀ ਕੁੜੀ ਪਾਇਲਟ ਬਣੀ ਸੀਗੀ, ਦੋ ਗਈਆਂ ਸੀ, ਪਰ ਮੇਰੀ ਇੱਕ ਲੜਕੀ ਐਸੀ ਸੀ ਜਿਹੜੀ ਲਾਸਟ ਮੂਮੈਂਟ ਤੇ ਦੌੜਦੇ ਟਾਈਮ ਉਹਦੇ ਗੋਡੇ ਦੇ ਉੱਤੇ ਸੱਟ ਲੱਗ ਗਈ ਤੇ ਉਹ ਨਿਕਲ ਗਈ ਸੀ ਤੇ ਉਹ ਬਹੁਤ ਰੋਈ। ਮੈਂ ਉਹਨੂੰ ਬੜਾ ਹੀ ਹੌਸਲਾ ਦਿੱਤਾ ਕਿ ਕੋਮਲ, ਆਪਾਂ ਘਬਰਾਉਣਾ ਨਹੀਂ, ਜਿੰਨੀ ਤੂੰ ਕਰ ਸਕਦੀ ਉਨੀ ਮਿਹਨਤ ਕਰ। ਔਰ ਮੈਨੂੰ ਬੜੀ ਖੁਸ਼ੀ ਹੋਈ ਕਿ ਉਹ ਦੂਜੀ ਲੜਕੀ ਦੇ ਨਾਲੋਂ ਵੀ ਪਹਿਲਾਂ ਜਿਹੜਾ ਸੀ ਉਹਨੂੰ ਸਟਾਰ ਲੱਗੇ। ਸਾਰੀ ਸੈਰਾਮਨੀ ਉਹਨਾਂ ਨੇ ਮੈਨੂੰ ਵੀਡੀਓ ਤੇ ਵਿਖਾਈ ਔਰ ਮੈਂ ਉਹ ਪਲ ਜਿਹੜੇ ਸੀ ਨਾ ਆਪਣੇ ਅੰਦਰ ਇਸ ਤਰੀਕੇ ਨਾਲ ਸਮੋ ਕੇ ਰੱਖੇ ਆ ਕਿ ਜਿਨ੍ਹਾਂ ਨੂੰ ਮੈਂ ਕਦੀ ਜ਼ਿੰਦਗੀ 'ਚ ਭੁੱਲ ਨਹੀਂ ਸਕਦੀ। ਜਿਸ ਤਰ੍ਹਾਂ ਮੇਰੀ ਅੱਜ ਲੜਕੀ ਨੇ ਇਹ ਗੱਲ ਕਿਹਾ ਕਿ ਮੈਂ ਜੱਜ ਬਣਨਾ ਚਾਹੁੰਦੀ ਹਾਂ, ਮੈਂ ਕੋਸ਼ਿਸ਼ ਕਰਾਂਗੀ ਕਿ ਉਹਦੀ ਸੈਰਾਮਨੀ ਨੂੰ ਵੀ ਜ਼ਰੂਰ ਅਟੈਂਡ ਕਰਾਂ ਤੇ ਦੇਖਾਂ ਕਿ ਇਹੋ ਜਿਹੇ ਬੱਚੇ ਸਾਡੀ ਲਾਈਫ ਦੇ ਵਿੱਚ ਆਉਣ, ਸਾਡੇ ਦੇ ਨਾਲੋਂ ਵੀ ਪਹਿਲਾਂ ਜਿਹੜੇ ਸੀ ਉਹਨੂੰ ਸਟਾਰ ਲੱਗੇ। ਸਾਰੀ ਸੈਰਾਮਨੀ ਉਹਨਾਂ ਨੇ ਮੈਨੂੰ ਵੀਡੀਓ ਤੇ ਵਿਖਾਈ ਔਰ ਮੈਂ ਉਹ ਪਲ ਜਿਹੜੇ ਸੀ ਨਾ ਆਪਣੇ ਅੰਦਰ ਇਸ ਤਰੀਕੇ ਨਾਲ ਸਮੋ ਕੇ ਰੱਖੇ ਆ ਕਿ ਜਿਨ੍ਹਾਂ ਨੂੰ ਮੈਂ ਕਦੀ ਜ਼ਿੰਦਗੀ 'ਚ ਭੁੱਲ ਨਹੀਂ ਸਕਦੀ। ਜਿਸ ਤਰ੍ਹਾਂ ਮੇਰੀ ਅੱਜ ਲੜਕੀ ਨੇ ਇਹ ਗੱਲ ਕਿਹਾ ਕਿ ਮੈਂ ਜੱਜ ਬਣਨਾ ਚਾਹੁੰਦੀ ਹਾਂ, ਮੈਂ ਕੋਸ਼ਿਸ਼ ਕਰਾਂਗੀ ਕਿ ਉਹਦੀ ਸੈਰਾਮਨੀ ਨੂੰ ਵੀ ਜ਼ਰੂਰ ਅਟੈਂਡ ਕਰਾਂ ਤੇ ਦੇਖਾਂ ਕਿ ਇਹੋ ਜਿਹੇ ਬੱਚੇ ਸਾਡੀ ਲਾਈਫ ਦੇ ਵਿੱਚ ਆਉਣ, ਸਾਡੇ ਸਕੂਲ ਦੇ ਵਿੱਚ ਆਉਣ ਤੇ ਸਾਡੇ ਸਕੂਲ ਦਾ ਜਿਹੜਾ ਵਾ ਉਹ ਨਾਂ ਵੱਧ ਤੋਂ ਵੱਧ ਜਿਹੜਾ ਇਹ ਰੋਸ਼ਨ ਕਰਨ। ਇਹ ਭਾਈ ਬਿਧੀ ਚੰਦ ਛੀਨਾ ਸਕੂਲ ਜਿਹੜਾ ਹੈ ਉਹ ਦੁਨੀਆ ਦਾ ਸਕੂਲ ਹੈ, ਪਬਲਿਕ ਦਾ ਸਕੂਲ ਹੈ, ਬੱਚਿਆਂ ਦਾ ਸਕੂਲ ਹੈ। ਅਸੀਂ ਤਾਂ ਇੱਕ ਜਿਹੜੇ ਆ ਨਾ ਇਹਦੇ ਪੈਰੋਕਾਰ ਆ, ਅਸੀਂ ਇਹਦੀ ਦੇਖ ਰੇਖ ਕਰਨ ਵਾਲੇ ਬੰਦੇ ਆ, ਅਸੀਂ ਇਹਨਾਂ ਦੇ ਮਾਲਕ ਨਹੀਂ ਆ।
ਇਸ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵਾਹਿਗੁਰੂ ਨੇ ਜਦ ਤੱਕ ਸਾਡੇ ਸਵਾਸ ਲਿਖੇ ਨੇ, ਅਸੀਂ ਇਸ ਸੰਸਥਾ ਨੂੰ ਵੱਧ ਤੋਂ ਵੱਧ ਬੁਲੰਦੀਆਂ ਤੇ ਲੈ ਕੇ ਜਾ ਸਕੀਏ।
ਜੀ, ਬਹੁਤ ਵਧੀਆ ਤਰੀਕੇ ਮੈਮ ਨੇ ਕਿਹਾ ਕਿ ਇੱਕ ਛੋਟਾ ਜਿਹਾ ਬੂਟਾ ਜਿਹੜਾ ਆਪਾਂ ਲਾਇਆ ਸੀ, ਪਰ ਔਰ ਬਹੁਤ ਵੱਡਾ ਦਰਖਤ ਬਣ ਕੇ ਜਿਹੜਾ ਹੈ ਫੈਲ ਚੁੱਕਿਆ ਹੈ ਔਰ ਬੱਚੇ ਬਹੁਤ ਵੱਡੇ ਵੱਡੇ ਮੁਕਾਮ ਤੱਕ ਜਿਹੜੇ ਆ ਪਹੁੰਚ ਚੁੱਕੇ ਨੇ ਤੇ ਆਸ ਕਰਦੇ ਆ ਕਿ ਅੱਗੇ ਵੀ ਹੋਰ ਜਿਹੜੇ ਮੁਕਾਮ ਤੇ ਪੁੱਜਣ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।